ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਜਿਹੜੇ ਵੀ ਸ਼ਰਾਰਤੀ ਇਨਸਾਨ ਨੇ ਤੋੜਨ ਦੀ ਕੋਸ਼ਿਸ਼ ਕੀਤੀ, ਹਥੌੜਾ ਮਾਰ-ਮਾਰ ਕੇ ਉਹਦੇ ਉੱਪਰ ਜਿਹੜਾ ਬਾਬਾ ਸਾਹਿਬ ਬਣਾਇਆ ਹੋਇਆ ਉਹਨੂੰ ਵੀ ਅੱਗ ਲਗਾਈ ਗਈ, ਤਾਂ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੋਸ਼ੀ ਦੇ ਉੱਪਰ ਐਸਸੀ ਐਕਟ ਦਾ ਪਰਚਾ ਦਰਜ ਕਰਨਾ ਚਾਹੀਦਾ ਹੈ। ਤੇ ਇੱਕ ਹੋਰ ਮੰਗ ਕਰਦੇ ਹਾਂ ਕਿ ਇਹ ਨਿਰਾਸ਼ਲ ਸਾਨੂੰ ਰੋਜ਼ ਕਿਤੇ ਨਾ ਕਿਤੇ ਸੁਣਨ ਨੂੰ ਆਉਂਦਾ ਹੈ ਕਿ ਕਿਤੇ ਨਾ ਕਿਤੇ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਹੈ। ਆਖਰਕਾਰ ਕਿਉਂ ਹੋ ਰਹੀਆਂ ਨੇ ਇਹਦੇ ਉੱਪਰ ਇਹੋ ਜਿਹੀਆਂ ਘਟਨਾਵਾਂ? ਇਸ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਆਖਿਰਕਾਰ ਇਹ ਸਰਕਾਰਾਂ ਨੇ ਜਿਹੜੀਆਂ ਇਹ ਇੱਕ ਦੂਜੇ ਨੂੰ ਲੜਾਉਣ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਕਰਨ ਲਈ ਸਾਡੇ ਬਾਲਮੀਕੀ ਸਮਾਜ ਨੂੰ ਉਹੀ ਕਿਉਂ ਸਾਡਾ ਸਾਰਾ ਦਲਿਤ ਭਾਈਚਾਰਾ ਇਕੱਠਾ ਹੋਇਆ ਹੈ, ਇਹ ਕੋਈ ਸਾਡੀ ਯੂਨੀਅਨ ਇਕੱਠੀ ਹੋਈ ਹੈ। ਤੇ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦੇ ਹਾਂ, ਕਦੇ ਮਹਾਰਾਜ ਦਿੱਲੀ, ਕਦੇ ਜਲੰਧਰ, ਕਦੇ ਲੁਧਿਆਣਾ, ਜਿਹੜੇ ਸਾਡੇ ਰਹਿਬਰਾਂ ਨਾਲ ਬੇਅਦਬੀ ਕੀਤੀ ਜਾਂਦੀ ਹੈ, ਤਾਂ ਇੱਕ ਗੱਲ ਕਹਿੰਦਾ ਹੈ ਕਿ ਇਹਨਾਂ ਤੇ ਪਹਿਲੀ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਮੁੜ ਬੇਅਦਬੀ ਨਾ ਕਰਨ।
ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ। ਆਵਾਜ਼ ਨਹੀਂ ਆਈ। ਹਾਏ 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 ਹਾਏ। ਕਰੋ ਸਿਆਪਾ, ਉਹ ਕਰੋ ਸਿਆਪਾ। ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ।
ਤਾਂ ਹੋ ਰਿਹਾ ਹੈ ਜੀ, ਜਿਹੜਾ ਤੁਸੀਂ ਦੇਖਿਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਜਿਹੜੇ ਵੀ ਸ਼ਰਾਰਤੀ ਇਨਸਾਨ ਨੇ ਛੇੜਛਾੜ ਕੀਤੀ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਹਥੌੜਾ ਲਾ ਹਥੌੜਾ ਮਾਰ ਕੇ ਉਹਦੇ ਉੱਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਅੱਗੇ ਰੱਖਿਆ ਹੋਇਆ ਸੀ, ਬਣਾਇਆ ਹੋਇਆ, ਉਹਨੂੰ ਵੀ ਅੱਗ ਲਾਈ ਗਈ ਆ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਹ ਦੋਸ਼ੀ ਦੇ ਉੱਪਰ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਨਾ ਚਾਹੀਦਾ ਆ। ਤੇ ਇੱਕ ਹੋਰ ਮੰਗ ਕਰਦੇ ਆ ਵੀ ਇਹ ਦਰਅਸਲ ਇਹ ਸਾਨੂੰ ਰੋਜ਼ ਕਿਤੋਂ ਨਾ ਕਿਤੇ ਸੁਣਨ ਨੂੰ ਆਉਂਦਾ ਆ ਵੀ ਕਿਤੇ ਨਾ ਕਿਤੇ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ, ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ। ਇਹ ਆਖਰਕਾਰ ਕਿਉਂ ਹੋ ਰਹੀ ਆ? ਇਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਆਖਰਕਾਰ ਇਹ ਸਰਕਾਰਾਂ ਸਰਕਾਰਾਂ ਨੇ ਜਿਹੜੀਆਂ ਇਹ ਇੱਕ ਦੂਜੇ ਨੂੰ ਲੜਾਉਣ ਦੇ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਕਰਨ ਲਈ ਸਾਡੇ ਵਾਲਮੀਕੀ ਸਮਾਜ ਨੂੰ ਹੀ ਕਿਉਂ ਹਰ ਵਾਰੀ ਕਿਸੇ ਵੀ ਤਰ੍ਹਾਂ ਦੀ ਇਹ ਜਿਹੜੀ ਛੇੜਛਾੜ ਕਰਦੇ ਨੇ? ਸਾਡਾ ਸਾਰਾ ਦਲਿਤ ਭਾਈਚਾਰਾ ਅੱਜ ਇਕੱਠਾ ਹੋਇਆ, ਇਹ ਕੋਈ ਸਾਡੀ ਯੂਨੀਅਨ ਇਕੱਠੀ ਹੋਈ, ਕੋਈ ਕਿਸੇ ਤਰ੍ਹਾਂ
ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਕਦੇ ਮਹਾਰਾਸ਼ਟਰ 'ਚ, ਕਦੇ ਬੰਬੇ, ਕਦੇ ਦਿੱਲੀ, ਕਦੇ ਕਿਤੇ, ਕਦੇ ਜਲੰਧਰ, ਕਦੇ ਲੁਧਿਆਣੇ, ਜਿਹੜੀ ਸਾਡੇ ਰਹਿਬਰਾਂ ਨਾਲ ਬੇਅਦਬੀ ਕੀਤੀ ਜਾਂਦੀ ਹੈ। ਮੈਂ ਤਾਂ ਇੱਕ ਗੱਲ ਕਹਿੰਦਾ ਵੀ ਇਹਨਾਂ ਦੇ ਪਹਿਲੇ ਹੀ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਮੁੜ ਕੇ ਕੋਈ ਬੇਅਦਬੀ ਕਰਨੀ ਝਾਕ ਨਾ ਸਕੇ। ਸ਼ਰਾਰਤੀ ਅਨਸਰ ਨੇ, ਪਰ ਇਹ ਸਰਕਾਰਾਂ ਦੀ ਏਜੰਟ ਨੇ, ਇਹਦੀ ਪੂਰੀ ਜਾਣਕਾਰੀ ਕੀਤੀ ਜਾਵੇ, ਸੀਬੀਆਈ ਤੋਂ ਜਾਂਚ ਕਰਾਈ ਜਾਵੇ ਵੀ ਕਿਹਦਾ ਏਜੰਟ ਆ ਇਹ, ਕਿਹਨੇ ਇਹ ਸ਼ਰਾਰਤ ਕਰਾਈ ਹੈ, ਕਿਉਂ ਕਿਹਨੇ ਕੌਣ ਕੌਣ ਇਹ ਚ ਇਨਵੋਲਵ ਆ। ਇਹਨੂੰ ਪਤਾ ਲੱਗ ਜੂਗਾ ਤੁਹਾਨੂੰ ਵੀ ਕੌਣ ਕੌਣ ਇਹ ਚ ਸ਼ਰਾਰਤੀ ਅਨਸਰ, ਕਿਹੜੀ ਪਾਰਟੀ ਹੈ, ਕਿਉਂਕਿ ਪਾਰਟੀਆਂ ਨੇ ਸ਼ਰਾਰਤ ਕਰਨੀ ਹੈ।